ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ, ਸ਼੍ਰੀ ਗਣੇਸ਼ ਮਹਾਰਾਜ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਤਿਉਹਾਰ ਟੇਲਸ ਦੀ ਐਗਜ਼ੀਬਿਸ਼ਨ ਤੋਂ ਬਾਅਦ ਗੂੰਜਿਆ ਬਟਾਲਾ 'ਚ ਮੈਡਮ ਅਸੀਮ ਗੋਇਲ ਦਾ ਨਾਮ। ਕਰਵਾ ਚੌਥ ਤੇ ਦੀਵਾਲੀ ਫੇਅਰ ਫੈਸਟੀਵਲ ਐਗਜ਼ੀਬਿਸ਼ਨ ਬਟਾਲਾ ਦੇ ਇਤਿਹਾਸ 'ਚ ਮੀਲ ਪੱਥਰ ਸਿੱਧ ਹੋਵੇਗੀ, ਜਿਸ ਨੂੰ ਮਿਲਿਆ ਭਾਰੀ ਹੁੰਗਾਰਾ। ਸ਼੍ਰੀ ਗਣੇਸ਼ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਬਟਾਲਾ 'ਚ ਤੀਸਰੀ ਵਾਰ ਲੱਗੀ ਜ਼ਬਰਦਸਤ ਐਗਜ਼ੀਬਿਸ਼ਨ। ਮੈਡਮ ਅਸੀਮ ਗੋਇਲ ਦੇ ਵੱਡੇ ਉਪਰਾਲੇ ਨਾਲ ਲੋਕਾਂ ਨੂੰ ਆਪਣੀ ਕਲਾ ਦਿਖਾਉਣ ਦਾ ਮਿਲਿਆ ਵੱਡਾ ਪਲੇਟਫਾਰਮ। ਵਿਦਵਾਨ ਪੰਡਿਤ ਸ਼੍ਰੀ ਵਰੁਣ ਪ੍ਰਸਾਦ ਸ਼ੁਕਲਾ ਜੀ ਵੱਲੋਂ ਪੂਰੇ ਵਿਧੀ ਵਿਧਾਨ ਨਾਲ ਮੰਤਰਾਂ ਦੇ ਉਚਾਰਨ ਕਰਦੇ ਹੋਏ ਮੁੱਖ ਮਹਿਮਾਨ ਪੰਜਾਬ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਆਪਣੇ ਸਾਥੀਆਂ ਨਾਲ ਕੀਤਾ ਰਿਬਨ ਕੱਟ ਕੇ ਐਗਜ਼ੀਬਿਸ਼ਨ ਦਾ ਉਦਘਾਟਨ। ਉਹਨਾਂ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਪੋਲੀਟੈਕਨਿਕ ਕਾਲਜ ਤੋਂ ਪ੍ਰੋਫੈਸਰ ਸਰਦਾਰ ਜਸਬੀਰ ਸਿੰਘ ਜੀ, ਇੰਪਰੂਵਮੈਂਟ ਟਰਸਟ ਦੇ ਟਰਸਟੀ ਸੰਨੀ ਮਸੀਹ ਜੀ ਆਦਿ ਮੈਂਬਰਾਂ ਨੂੰ ਅਸੀਮ ਗੋਇਲ ਦੇ ਪਿਤਾ ਜੀ ਨੇ ਸਰੋਪਾ ਪਾ ਕੇ ਕੀਤਾ ਸਨਮਾਨਿਤ। ਜੋਤੀ ਪ੍ਰਜਵਲਿਤ ਕਰਕੇ ਸ਼੍ਰੀ ਗਣੇਸ਼ ਮਹਾਰਾਜ ਜੀ ਦਾ ਆਸ਼ੀਰਵਾਦ ਲੈ ਕੇ ਵਿਧਾਇਕ ਕਲਸੀ ਨੇ ਐਗਜ਼ੀਬਿਸ਼ਨ ਦਾ ਕੀਤਾ ਆਗਾਜ਼। ਇਕੱਲੇ ਇਕੱਲੇ ਸਟਾਲ ਤੇ ਜਾ ਕੇ ਪ੍ਰਦਰਸ਼ਨੀ ਦੇਖਦੇ ਹੋਏ ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਮੈਂ ਧੰਨਵਾਦ ਕਰਦਾ ਹਾਂ ਮੈਡਮ ਅਸੀਮ ਗੋਇਲ ਜੀ ਦਾ ਅਤੇ ਉਹਨਾਂ ਦੇ ਪਰਿਵਾਰ ਦਾ, ਜਿਨ੍ਹਾਂ ਨੇ ਤੀਸਰੀ ਵਾਰ ਇਹ ਐਗਜ਼ੀਬਿਸ਼ਨ ਲਗਾ ਕੇ ਛੋਟੇ-ਛੋਟੇ ਬੱਚਿਆਂ ਨੂੰ ਆਪਣੀ ਕਲਾ ਦਿਖਾਉਣ ਦਾ ਮੌਕਾ ਦਿੱਤਾ ਹੈ ਅਤੇ ਬਟਾਲਾ ਵਾਸੀਆਂ ਨੂੰ ਇੱਕ ਚੰਗੇ ਅਤੇ ਵਧੀਆ ਪ੍ਰੋਡਕਟਸ ਦੇਣ ਦਾ ਸੰਕਲਪ ਚੁੱਕਿਆ ਹੈ।
ਵਧੀਆ ਲੱਗਾ ਜੀ ਅੱਜ ਕਮਿਊਨਿਟੀ ਹਾਲ ਵਿੱਚ ਆ ਕੇ, ਜੋ ਮੈਡਮ ਅਸੀਮ ਗੋਇਲ ਜੀ, ਜਿਹੜੇ ਗੋਇਲ ਪਰਿਵਾਰ, ਅੱਜ ਜਿਹੜੀ ਉਹਨਾਂ ਨੇ ਐਗਜ਼ੀਬਿਸ਼ਨ ਲਾਈ ਹੈ, ਔਰ ਮੈਂ ਆ ਕੇ ਦੇਖ ਕੇ ਜਿਹੜਾ ਮੇਨ ਹੈਰਾਨ ਵੀ ਹੋਇਆ, ਕਿਉਂਕਿ ਇਹ ਸਾਰਾ ਤਕਰੀਬਨ ਜ਼ਿਆਦਾ ਇੱਥੇ ਹੈਂਡਮੇਡ ਕੰਮ ਹੈ। ਔਰ ਮੇਰੀ ਸਾਡੇ ਲੋਕਾਂ ਨੂੰ ਵੀ ਰਿਕੁਐਸਟ ਹੈ ਕਿ ਜਿਹੜੀ ਆਨਲਾਈਨ ਦੀ ਸ਼ਾਪਿੰਗ ਜਿਹੜੀ ਲੋੜ ਤੋਂ ਵੱਧ ਆਪਾਂ ਕਰਨ ਲੱਗ ਪਏ, ਜੇ ਕਿਤੇ ਇਹੋ ਸ਼ਾਪਿੰਗ ਜਿਹੜੀ ਆ ਆਪਾਂ ਆ ਕੇ ਇੱਥੇ ਦੇਖੀਏ ਔਰ ਵੇਖੋ ਬੱਚਿਆਂ ਨੇ, ਸਾਡੇ ਪੰਜਾਬ ਦੇ ਲੋਕਾਂ ਨੇ, ਮੈਂ ਕਹਿ ਸਕਦਾ ਸਾਡੇ ਬਟਾਲੇ ਦੇ ਲੋਕਾਂ ਨੇ, ਅੰਮ੍ਰਿਤਸਰ ਦੇ ਲੋਕਾਂ ਨੇ, ਕਿੰਨਾ ਉਹਨਾਂ 'ਚ ਟੈਲੈਂਟ ਆ। ਸੋ ਮੇਰੀ ਰਿਕੁਐਸਟ ਹੈ, ਇੱਕ ਵਾਰੀ ਜ਼ਰੂਰ ਆਓ, ਆ ਕੇ ਦੇਖੋ, ਤਾਂ ਜੋ ਕਿ ਜਿਹੜਾ ਇਹਨਾਂ ਬੱਚਿਆਂ ਦਾ, ਇਹਨਾਂ ਪਰਿਵਾਰਾਂ ਦਾ ਹੌਸਲਾ ਵੀ ਵਧਾਈਏ, ਜਿਹੜਾ ਕਿ ਇਹਨਾਂ ਨੂੰ ਹੋਰ ਦ੍ਰਿੜਤਾ ਹੋਵੇ ਵੀ ਅੱਗੇ ਨਾਲੋਂ ਹੋਰ ਵੱਧ ਕੰਮ ਕਰੀਏ। ਸੋ ਮੈਂ ਇਸ ਗੱਲ ਦਾ ਅਸੀਮ ਗੋਇਲ ਜੀ ਨੂੰ ਬਹੁਤ ਬਹੁਤ ਦਿਲ ਤੋਂ ਧੰਨਵਾਦ ਕਰਦਾ ਹਾਂ, ਜਿਹੜਾ ਇੰਨਾ ਐਫਰਟ ਕਰਕੇ ਔਰ ਇਹ ਮਾਹੌਲ ਨੂੰ ਜਿਹੜਾ ਕ੍ਰੀਏਟ ਕੀਤਾ। ਸੋ ਮੈਂ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਆਓ, ਇਹਨਾਂ ਦਾ ਸਾਥ ਦਈਏ। Thank you, thank you very much.
Madam ਅਸੀਮ ਗੋਇਲ ਵੱਲੋਂ ਇਨਰਵੀਲ ਕਲੱਬ ਦੇ ਪ੍ਰੈਜ਼ੀਡੈਂਟ ਡਾਕਟਰ ਬਲਵਿੰਦਰ ਸਰਕਾਰੀਆ ਜੀ, ਮੀਨਾ ਚਾਂਡੇ ਜੀ, ਨੀਤੂ ਬਾਂਸਲ ਜੀ, ਪ੍ਰੈਜ਼ੀਡੈਂਟ ਅਗਰਵਾਲ ਵੂਮਨ ਵਿੰਗ ਬਟਾਲਾ, ਮੰਨੂ ਪੁਰੀ, ਪ੍ਰੈਜ਼ੀਡੈਂਟ ਇਨਰਵੀਲ ਮਿਡ ਟਾਊਨ ਬਟਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਸਰੋਪਾ ਪਾ ਕੇ ਕੀਤਾ ਸਨਮਾਨਿਤ। ਡਾਕਟਰ ਬਲਵਿੰਦਰ ਸਰਕਾਰੀਆ ਜੀ ਅਤੇ ਮੀਨਾ ਚਾਂਡੇ ਜੀ ਨੇ ਕਿਹਾ ਕਿ ਮੈਡਮ ਅਸੀਮ ਗੋਇਲ ਦਾ ਐਗਜ਼ੀਬਿਸ਼ਨ ਲਗਾਉਣ ਦਾ ਜੋ ਮੇਨ ਮੋਟਿਵ ਹੈ, ਉਹ ਹੈ ਸ਼ਾਪ ਲੋਕਲ, ਐਨਕਰੇਜ ਲੋਕਲ, ਜੋ ਅੱਜ ਦੇ ਸਮੇਂ 'ਚ ਲੋਕਾਂ ਨੂੰ ਸਮਝਣ ਦੀ ਵੀ ਬਹੁਤ ਲੋੜ ਹੈ।
Doctor Balwinder Sarkaria, President, Inner Wheel Club Batala. इधर हम एग्जीबिशन जो कि असीम गोयल ने किया हुआ है, ऑर्गेनाइज किया हुआ है। उन्होंने हमको इनवाइट किया था, हम आए हुए हैं इधर और आके बहुत ही अच्छा लगा। और इनका जो बेसिक आइडिया है कि वो है shop local and encourage local। वो आजकल इस जमाने की ज़रूरत भी है कि आप जो भी है लोकल चीज़ें खरीदो, so that we can contribute to our national economy. And she's got a very good idea which she's presented over here, and there's a lots of variety which has been produced in India. So I think everybody encourage her, everybody encourage buying the local stuff. We are really glad to come and visit her exhibition. Thank you so much, Aseem.
Let me thank Aseem Goyal जी, जो इतना इनिशिएटिव ले रहे हैं। जो मैं आज यहाँ देख पा रही हूँ, we can जज कि इसमें कितनी मेहनत इनकी और कितना मिडनाइट ऑयल जो है इनका और इनकी टीम का बर्न हुआ होगा।
ਜੰਮੂ ਤੋਂ ਸਪੈਸ਼ਲ ਆਏ ਮੈਡਮ ਐਗਜ਼ੀਬਿਸ਼ਨ ਦੇ guest of honour arts lover Shrimati Sandhya Gupta ਜੀ, ਵਿਨੇ ਜੋਸ਼ੀ ਜੀ, ਉਪਾਸਨਾ ਗੋਸਵਾਮੀ ਜੀ, ਦਵਿੰਦਰ ਪੰਡਿਤ, ਪ੍ਰਮੋਦ ਸ਼ਰਮਾ ਰਾਣਾ, ਆਰਤੀ ਭਰਦਵਾਜ, ਰਾਜ ਜੰਨਤ, ਲਤਿਕਾ ਅਰੋੜਾ, ਦਿਲਬਾਗ ਸਿੰਘ ਆਦਿ ਮੈਂਬਰਾਂ ਦਾ ਮੈਡਮ ਅਸੀਮ ਗੋਇਲ ਵੱਲੋਂ ਕੀਤਾ ਸਿਰੋਪਾ ਪਾ ਕੇ ਹਾਰਦਿਕ ਸਵਾਗਤ। ਮੈਡਮ ਸੰਧਿਆ ਗੁਪਤਾ ਜੀ ਨੇ ਪ੍ਰਦਰਸ਼ਨੀ ਦੇਖਦੇ ਹੋਏ ਕਿਹਾ ਕਿ ਮੇਰੀ ਛੋਟੀ ਭੈਣ ਅਸੀਮ ਗੋਇਲ ਦਾ ਜੋ ਉਪਰਾਲਾ ਹੈ, ਉਹ ਵਾਕਈ ਕਾਬਿਲੇ ਤਾਰੀਫ ਹੈ।
मेरा नाम संध्या गुप्ता है और मैं जम्मू से स्पेशल इस एग्जीबिशन के लिए आई हूँ। मेरी छोटी बहन असीम गोयल जी का एफर्ट देख के तो आपको पता है, अपने आप को कोई रोक नहीं पाएगा। इन्होंने जो लोकल लेडीज को या बच्चियों को मैं देख रही थी प्रमोट कर रही हैं और उनके खुद के बनाए हुए जो प्रोडक्ट्स हैं वो जब सेल कर रही थी तो जब वो बिकते थे तो उनके चेहरे की अलग ही स्माइल होती है। कहते हैं जब इंसान खुद मेहनत करता है और वो जब चीजें लोग खरीदते हैं, अप्रिशिएट करते हैं, तो उसका जो यूज है वो बढ़ जाता है। तो मैं असीम जी को बहुत दिल से मुबारकबाद देती हूँ। हम पूरा परिवार यहाँ आए हैं जिसका नाम है आर्ट लवर। हम सब एक फैमिली है। पूरा आर्ट लवर जो है अलग अलग जगहों से उठकर यहाँ बटाले में ये एग्जीबिशन के लिए आया है। इन्होंने मुझे गेस्ट ऑफ ऑनर बुलाया तो मुझे अच्छा लगा। मुझे लगा नहीं, मुझे अपनी बहन को सपोर्ट करने के लिए जाना ही जाना है। Thank you.
Madam ਅਸੀਮ ਗੋਇਲ ਵੱਲੋਂ ਤੀਸਰੀ ਵਾਰ ਉਪਰਾਲੇ ਨਾਲ ਕੁੱਲ 35 ਸਟਾਲਾਂ ਦੀ ਪ੍ਰਦਰਸ਼ਨੀ 'ਚ ਰੱਖੇ ਗਏ ਸਮਾਨ ਜੋ ਮੂੰਹੋਂ ਬੋਲਦੇ ਸਨ ਅਤੇ ਬਟਾਲਾ ਤੇ ਬਟਾਲਾ ਦੇ ਬਾਹਰੋਂ ਆਏ ਲੋਕਾਂ ਨੇ ਆਪਣੇ ਹੁਨਰ ਨਾਲ ਤਿਆਰ ਕੀਤਾ ਸਮਾਨ, ਜਿਸ ਨੂੰ ਬਟਾਲਾ ਵਾਸੀਆਂ ਨੇ ਆਪਣੀ ਖਰੀਦਾ ਫਰੋਸ਼ੀ ਨਾਲ ਕੀਤਾ ਬਹੁਤ ਹੀ ਪਿਆਰ। ਉੱਥੇ ਹੀ EMC hospital Batala, ਜੋ 24 ਘੰਟੇ ਬਟਾਲਾ ਵਾਸੀਆਂ ਦੀ ਸੇਵਾ ਲਈ ਹਾਜ਼ਰ ਰਹਿੰਦਾ ਹੈ, ਉਹਨਾਂ ਵੱਲੋਂ ਵੀ ਫ੍ਰੀ ਮੈਡੀਕਲ ਕੈਂਪ ਲਗਾ ਕੇ ਆਏ ਹੋਏ ਸਾਰੇ ਲੋਕਾਂ ਦਾ ਮੁਫਤ ਚੈੱਕਅਪ ਕਰਕੇ ਫ੍ਰੀ ਦਵਾਈਆਂ ਵੀ ਦਿੱਤੀਆਂ। ਵਿਧਾਇਕ ਕਲਸੀ ਦੇ ਭਰਾ ਯੁਵਾ ਨੇਤਾ ਅੰਮ੍ਰਿਤ ਕਲਸੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ ਅਤੇ ਪ੍ਰਸਿੱਧ ਸਮਾਜ ਸੇਵਕ ਸ਼੍ਰੀ ਸ਼ਮੀ ਕਪੂਰ ਜੀ ਨੇ ਵੀ ਇਸ ਪ੍ਰਦਰਸ਼ਨੀ 'ਚ ਸ਼ਿਰਕਤ ਕੀਤੀ ਅਤੇ ਕਿਹਾ ਕਿ ਮੈਡਮ ਅਸੀਮ ਗੋਇਲ ਦਾ ਇਹ ਉਪਰਾਲੇ ਨਾਲ ਹੁਣ ਸਾਨੂੰ ਵੱਖ-ਵੱਖ ਸ਼ਹਿਰਾਂ 'ਚ ਜਾਣ ਦੀ ਲੋੜ ਨਹੀਂ, ਕਿਉਂਕਿ ਅੱਜ ਸਾਨੂੰ ਇੱਕ ਛੱਤ ਥੱਲੇ ਹੀ ਸਾਰੀਆਂ ਚੀਜ਼ਾਂ ਪ੍ਰੋਵਾਈਡ ਹੋ ਰਹੀਆਂ ਹਨ, ਉਹ ਵੀ ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਤੇ। ਤੇ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਐਗਜ਼ੀਬਿਸ਼ਨਾਂ ਤੇ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਇਹ ਐਗਜ਼ੀਬਿਸ਼ਨਾਂ ਸਾਡੇ ਫਾਇਦੇ ਲਈ ਹੀ ਹੁੰਦੀਆਂ ਹਨ।
ਜੀ, ਅੱਜ ਪਹੁੰਚੇ ਹਾਂ ਕਮਿਊਨਿਟੀ ਹਾਲ ਔਰ ਅਸੀਮ ਗੋਇਲ ਦੀ ਮੈਮ ਦੀ ਪੂਰੀ ਟੀਮ ਨੂੰ, ਮੇਰੇ ਵੱਡੇ ਵੀਰ ਜੀ ਗੋਬਿੰਦ ਪ੍ਰਕਾਸ਼ ਜੀ, ਇਹਨਾਂ ਨੂੰ ਤੇ ਇਹਨਾਂ ਦੇ ਅੰਟਾਇਰ ਜਿੰਨੇ ਵੀ ਪ੍ਰੋਪਰ ਟੇਬਲਸ ਲੱਗੇ ਹੋਏ ਨੇ, ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਔਰ ਅੱਜ ਐਗਜ਼ੀਬਿਸ਼ਨ ਜਿਹੜਾ ਚੱਲ ਰਿਹਾ ਹੈ ਵੀ ਦਿਨ ਸੰਡੇ ਦਾ ਹੈ, ਕਰਵਾ ਚੌਥ ਆ ਰਿਹਾ, ਦੁਸਹਿਰਾ ਆ ਰਿਹਾ, ਦੀਵਾਲੀ ਆ ਰਹੀ ਹੈ। ਬਹੁਤ ਹੀ ਫੈਮਿਲੀਜ਼ ਜਿਹੜੀਆਂ ਨੇ ਸ਼ਾਪਿੰਗ ਕਰਨਾ ਚਾਹ ਵੀ ਰਹੀਆਂ ਨੇ। ਔਰ ਇੱਕ ਨਾ ਬਟਾਲੇ ਦੇ ਵਿੱਚ ਇਹਨਾਂ ਨੇ ਪ੍ਰੋਜੈਕਟ ਇਦਾਂ ਦੇ ਇੰਨੇ ਸੋਹਣੇ ਲੈ ਆਂਦੇ ਆ, ਜਿਹੜੀ ਚੀਜ਼ ਅਸੀਂ ਆਪਣੇ ਸ਼ਹਿਰੋਂ ਬਾਹਰ ਜਾ ਕੇ ਲੱਭਦੇ ਸੀ, ਇਹਨਾਂ ਨੇ ਸ਼ਹਿਰ ਦੇ ਇੰਟਰਨਲ ਦੇ ਵਿੱਚ ਲੈ ਆਂਦੀ ਹੈ, ਇਨਰ ਪਾਰਟ ਆਫ ਸਿਟੀ ਦੇ ਵਿੱਚ ਲੈ ਆਂਦੀ ਹੈ, ਜਿਹਦੇ ਵਿੱਚ ਹਰ ਸ਼ਹਿਰ ਵਾਸੀ ਨੂੰ ਕਨੈਕਟੀਵਿਟੀ ਇਹਨਾਂ ਦੇ ਨਾਲ ਇੱਥੇ ਪਹੁੰਚਣ ਦੇ, ਕਮਿਊਨਿਟੀ ਹਾਲ ਪਹੁੰਚਣ ਦੇ ਬਹੁਤ ਈਜ਼ੀ ਅਪਰੋਚ ਹੋ ਜਾਂਦੀ ਹੈ। ਔਰ ਵੈਰਾਈਟੀਜ਼ ਜਿਹੜੀਆਂ ਨੇ ਇਹਨਾਂ ਨੇ ਜੋ ਇੱਥੇ ਡਿਸਪਲੇ ਕੀਤੀਆਂ ਨੇ, ਜਿਹੜੀਆਂ ਫੋਰ ਸੇਲ ਨੇ, ਉਹ ਬਹੁਤ ਹੀ ਮੈਂ ਕਹਿ ਸਕਦਾ ਰੀਜ਼ਨੇਬਲ ਪ੍ਰਾਈਸ ਤੇ ਨੇ ਔਰ ਕੁਆਲਿਟੀ ਬਹੁਤ ਅੱਛੀ ਹੈ। ਮੈਂ ਇਹਨਾਂ ਦੀ ਪੂਰੀ ਇੰਟਾਇਰ ਟੀਮ ਨੂੰ, ਅੱਜ ਥਰਡ ਇਹਨਾਂ ਨੇ ਜਿਹੜਾ ਵਾ ਇਹ ਇਵੈਂਟ ਆਰਗੇਨਾਈਜ਼ ਕੀਤਾ, ਐਗਜ਼ੀਬਿਸ਼ਨ ਆਰਗੇਨਾਈਜ਼ ਕੀਤਾ ਹੈ, ਇਹਨਾਂ ਦੀ ਇੰਟਾਇਰ ਟੀਮ ਦੇ ਨਾਲ, ਆਪਣੀ ਸਾਰੀ ਇੰਟਾਇਰ ਟੀਮ ਦੇ ਨਾਲ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਹੈ। ਔਰ ਪ੍ਰਮਾਤਮਾ ਹੋਰ ਜਿੰਨੇ ਵੀ ਇੱਥੇ ਸਟਾਲ ਆਏ ਨੇ, ਉਹਨਾਂ ਦੇ ਜਿੰਨੀ ਸੇਲ ਕਰਨਾ ਚਾਹ ਰਹੇ ਨੇ, ਸਾਰੀ ਸਾਰੀ ਸੇਲ ਹੋਵੇ। ਔਰ ਸਾਡੀ ਟੀਮ ਵੱਲੋਂ ਔਰ ਸਾਡੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਅੱਜ ਕਮਿਊਨਿਟੀ ਹਾਲ ਵਿਖੇ ਜੋ ਸਾਡੇ ਵੱਡੀ ਭੈਣ ਅਸੀਮ ਗੋਇਲ ਜੀ ਵੱਲੋਂ ਇੱਕ ਬੜਾ ਹੀ ਅੱਛਾ ਆਰਗੇਨਾਈਜ਼ਰ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਕਿ ਹੈਂਡਮੇਡ ਯੂਟੈਂਸਿਲਸ, ਹੈਂਡਮੇਡ ਅਲੱਗ-ਅਲੱਗ ਤਰ੍ਹਾਂ ਦੇ ਹੈਂਡਮੇਡ ਬਿਸਕਿਟਸ ਹੋ ਗਏ ਜਾਂ ਡੇਲੀ ਸਾਡੇ ਯੂਜ਼ੇਬਲ ਦੀ ਥਿੰਗਸ ਹੈਗੀਆਂ ਜੋ ਹੈਂਡਮੇਡ ਆਪਾਂ ਇੱਥੇ ਯੂਜ਼ ਹੋਣ ਵਾਲੀਆਂ, ਖਾਣ ਵਾਲੀਆਂ, ਦੇਖਣ ਵਾਲੀਆਂ, ਪਾਉਣ ਵਾਲੀਆਂ, ਮਤਲਬ ਜੋ ਵੀ ਚੀਜ਼ਾਂ ਇਹ ਹੋਮਮੇਡ ਚੀਜ਼ਾਂ ਬਣਾ ਕੇ ਅੱਜ ਸਾਰੇ ਹੀ ਇੱਥੇ ਲੈ ਕੇ ਆ ਰਹੇ ਨੇ। ਤੇ ਸਾਨੂੰ ਜਾਣਾ ਪੈਂਦਾ ਸੀ ਅਲੱਗ-ਅਲੱਗ ਆਪਣੇ ਸ਼ਹਿਰ ਦੇ ਵਿੱਚ, ਚਾਹੇ ਅੰਮ੍ਰਿਤਸਰ ਹੋ ਗਏ ਜਾਂ ਚੰਡੀਗੜ੍ਹ ਹੋ ਗਏ, ਦਿੱਲੀ ਹੋ ਗਏ, ਲੇਕਿਨ ਉਸ ਤਰ੍ਹਾਂ ਦੀਆਂ ਵੈਰਾਈਟੀਜ਼ ਅੱਜ ਸਾਡੇ ਬਟਾਲੇ ਲੈ ਕੇ ਆਏ ਨੇ। ਮੈਂ ਸਾਰੀ ਟੀਮ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕਾ ਦਿੱਤਾ ਸਾਨੂੰ ਇੱਥੇ ਪਹੁੰਚਣ ਦਾ। ਸਾਡੇ ਗੋਬਿੰਦ ਮੰਤ ਜੀ, ਜਸਬੀਰ ਭਾਜੀ, ਹੋਰ ਸਾਰੀ ਟੀਮ, ਉਹਨਾਂ ਦੇ ਹਸਬੰਡ ਵੀ ਇੱਥੇ ਆ ਕੇ ਬੈਠੇ ਨੇ। ਸੋ ਮੈਂ ਸਾਰੇ ਹੀ ਬਟਾਲਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਅਗਰ ਇਹ ਸਾਰੇ ਆਪਣਾ ਪ੍ਰੀਸ਼ੀਅਸ ਸਮੇਂ ਤੋਂ ਕੱਢ ਕੇ ਅੱਜ ਤੁਹਾਡੇ ਲਈ ਇੱਥੇ ਆਏ ਨੇ, ਤੇ ਤੁਸੀਂ ਵੀ ਸਾਰੇ ਆਪਣਾ ਟਾਈਮ ਕੱਢ ਕੇ ਜ਼ਰੂਰ ਇੱਥੇ ਆਓ, ਇੱਕ ਵਾਰੀ ਵਿਜ਼ਿਟ ਕਰੋ ਔਰ ਦੇਖੋ ਜੋ ਚੀਜ਼ਾਂ ਅੱਜ ਦੀ ਡੇਟ ਵਿੱਚ ਜੋ ਚੀਜ਼ਾਂ ਦੇ ਡੁਪਲੀਕੇਸੀ ਹੈ ਤੇ ਤੁਹਾਨੂੰ ਨੈਚੁਰਲ ਚੀਜ਼ਾਂ ਮਿਲਣੀਆਂ, ਸੋ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਸਰਬਸੁਖ ਹਸਪੀਟਲ ਬਟਾਲਾ, ਜੋ ਕਿ ਹਾਰਟ ਕੇਅਰ ਸਪੈਸ਼ਲਿਸਟ ਹੈ, ਉਹਨਾਂ ਵੱਲੋਂ ਵੀ ਆਪਣੇ ਸਟਾਲ ਲਗਾ ਕੇ ਲੋਕਾਂ ਨੂੰ ਦਿਲ ਦੇ ਰੋਗਾਂ ਦੀਆਂ ਮੈਡੀਕਲ ਸੇਵਾਵਾਂ ਬਾਰੇ ਮੁਫਤ ਜਾਣਕਾਰੀ ਦਿੱਤੀ। ਸਵੇਰੇ 11 ਵਜੇ ਤੋਂ ਲੈ ਕੇ ਦੇਰ ਰਾਤ 9 ਵਜੇ ਤੱਕ ਐਗਜ਼ੀਬਿਸ਼ਨ 'ਚ ਦੇਖਣ ਨੂੰ ਮਿਲਿਆ ਭਾਰੀ ਰਸ਼।
ਐਗਜ਼ੀਬਿਸ਼ਨ ਦੇ ਸਟਾਰ ਗੈਸਟ ਸ਼੍ਰੀ ਰਜੀਵ ਬੱਬੂ ਜੀ ਨੇ ਵੀ ਮੈਡਮ ਅਸੀਮ ਗੋਇਲ ਵੱਲੋਂ ਲਗਾਈ ਗਈ ਐਗਜ਼ੀਬਿਸ਼ਨ ਦੀ ਕੀਤੀ ਜੰਮ ਕੇ ਤਾਰੀਫ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਪ੍ਰਦਰਸ਼ਨੀ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਅੱਜ ਦੇ ਐਗਜ਼ੀਬਿਸ਼ਨ ਤੇ ਆਏ ਹੋਏ ਲੋਕਾਂ ਦੀ ਅਤੇ ਮੈਡਮ ਅਸੀਮ ਗੋਇਲ ਦੀ ਜ਼ੁਬਾਨੀ।
मैं अब आपको लेके जा रही हूँ सूट्स के स्टॉल पे और ये तरन तारन से मेरे पास आए हैं।
बहुत अच्छा एक्सपीरियंस है। हमारी वैरायटी भी एक्सक्लूसिव है, हमें रिस्पॉन्स भी बहुत अच्छा मिल रहा है। असीम मैम का मैं thank you करती हूँ कि उन्होंने मुझे स्टॉल दिया तो यहाँ पे मैं अपनी कलेक्शन को सबके सामने प्रेजेंट कर पाई हूँ। Thank you ma'am, thank you so much.
अब मैं आई हूँ सरब सुख हॉस्पिटल, ये बटाला में न्यूली ओपन हुए हैं और बटाला में जो मेडिकल केयर ये ले आए हैं, वो बटाला में पहले किसी भी हॉस्पिटल में अवेलेबल नहीं है। सर, आप क्या कहना चाहोगे, आपकी क्या स्पेशलिटी है?
सर, मैं मेडिकल ऑफिसर हूँ बटाला में। मैं एमबीबीएस डॉक्टर हूँ। जीएमसी श्रीनगर में मैंने काम किया है। तो अभी हमारा जो हॉस्पिटल है, इसमें कार्डियक सेंटर अच्छा है, कैथ लैब है। जो भी हार्ट डिजीज रिलेटेड पेशेंट्स है, किसी को हार्ट अटैक का खतरा है या हार्ट फेलियर का प्रॉब्लम है, तो उनके बाद उनकी ट्रीटमेंट वहाँ होती है। और हमारे जो न्यूरोलॉजिस्ट है वहाँ पे, सीनियर न्यूरोलॉजिस्ट है बटाला की है, यहाँ पे के भी एक दो डॉक्टर्स है बड़े, मतलब जो भी ब्रेन की सर्जरीज वगैरह होती है, वो करते हैं।
इनका ये कहना है कि अगर आपको कोई भी मेडिकल इमरजेंसी है तो आपको अमृतसर भागने की जरूरत नहीं है। आपको जो फर्स्ट एड है और आपका जो सारा ट्रीटमेंट है, वो बटाला में ही हो जाएगा। तो अगर आपको कोई भी दिक्कत आती है बटाला में तो आप अमृतसर मत भागो, आप सरब सुख हॉस्पिटल, जो कि नया ओपन हुआ है कादियां रोड पे, यहाँ जरूर विजिट करो। अभी मैं आपको लेके आई हूँ डॉक्टर हांडा के पास। डॉक्टर हांडा ने एक प्रोडक्ट जो है अपना खुद से डेवलप किया है और ये इनके हीलिंग सॉल्ट्स हैं और पेन रिलीफ ऑयल्स हैं और ये इतने इफेक्टिव है, ये आपके डिप्रेशन और एंजाइटी को बीट कर सकते हैं। मैम, आप क्या कहना चाहोगे, अपने प्रोडक्ट को इंट्रोड्यूस करो।
मैम, ये मैंने न्यू लॉन्च किया है अपने सॉल्ट। इसमें एप्सम सॉल्ट है, सी सॉल्ट है, इसमें मैग्नीशियम है और भी कई तरह के अलग अलग सॉल्ट हैं, जो आपके डिप्रेशन में, एंजाइटी में, किसी के पैरों में सूजन है यूरिक एसिड की वजह से, सब चीजों में हेल्प करेगी। ये जॉइंट पेन ऑयल है। जस्ट ओपन it, आप खोलिए, just open it, just open it and rub it, that's all. Joints pain में आपके काफी ज्यादा हेल्प करेगी आप। Thank you so much.
अब मैं आपको लेके आई हूँ कलाकृति पे और इनकी जो ऑनर है वो कृति सेठ है और ये खुद की इनकी क्रिएटिविटी है, ये सारा सामान खुद से बना के लेके आए हैं। आपको कैसा रिस्पॉन्स मिला है बटाला में?
बहुत अच्छा रिस्पांस मिला है और काफी अच्छा रिस्पांस मिला है यहाँ पे आके।
तो आपका स्टॉक आउट हो गया काफी सामान अभी तक?
काफी सामान मेरे की जो फोन चार्म्स है, कार हैंगिंग है, ये मेजरली ज्यादा स्टॉक आउट हुआ है।
अभी मैं आपको लेके आई हूँ एवरीवन आर्ट गैलरी पे। आपको कैसा रिस्पॉन्स मिला बटाला में?
आपका क्या मेजर, आपका क्या प्रोडक्ट है, आप क्या बना के लाए हो?
ਮੈਮ, ਅਸਲ ਦੇ ਵਿੱਚ ਅਸੀਂ ਪੋਰਟਰੇਟ ਵਗੈਰਾ ਜ਼ਿਆਦਾ ਬਣਾਉਂਦੇ ਹਾਂ, ਮਤਲਬ ਜਿੱਦਾਂ ਸਾਡੇ ਕਸਟਮਰ ਦਿੰਦੇ ਨੇ, ਹਾਂ, ਕਸਟਮਰ ਦੇ ਅਕੋਰਡਿੰਗ ਜਿੱਦਾਂ ਦਾ ਸਾਨੂੰ ਪੋਰਟਰੇਟ ਮਿਲਦਾ, ਅਸੀਂ ਉੱਦਾਂ ਦਾ ਉਹਨਾਂ ਨੂੰ ਬਣਾ ਕੇ ਦੇ ਦਿੰਦੇ ਹਾਂ। ਜ਼ਰੂਰੀ ਇਹ ਆਪਣੇ ਪੋਰਟਰੇਟ ਨਹੀਂ ਹੈ, ਕਿਸੇ ਵੀ ਤਰ੍ਹਾਂ ਦਾ ਗਿਫਟ ਵਗੈਰਾ ਜਿਹੜਾ ਹੈ ਉਹ ਬਣਵਾ ਸਕਦੇ ਹੋ ਸਾਡੇ ਕੋਲ। ਸਿਰਫ ਸਾਨੂੰ ਫੋਟੋ ਚਾਹੀਦੀ ਹੈ ਜਾਂ ਵੀਡੀਓ ਚਾਹੀਦੀ ਹੈ, ਅਸੀਂ ਉੱਦਾਂ ਦਾ ਕਸਟਮਰ ਨੂੰ ਬਣਾ ਕੇ ਦੇ ਦਿੰਦੇ ਹਾਂ।
Art RJ 14 समृद्धि सग्गू के पास। और ये समृद्धि ये चॉकलेट्स जो है ये खुद बनाती है, ये हैंडमेड चॉकलेट्स है सारी इसकी। और उसके बाद ये नेल्स लेके आई हुई है और ये सारी इसकी खुद की क्रिएटिविटी है। तो ये लोकल आर्टिस्ट को प्रमोट करने के लिए मेरा एक जो ऑब्जेक्टिव था, मुझे कामयाब हूँ मैं, उसमें सक्सेसफुल हूँ। आप क्या कहना चाहोगे, आपको कैसा रिस्पॉन्स मिला बटाला में?
बहुत अच्छा रिस्पॉन्स मिला, मुझे एक अपॉर्चुनिटी मिली अपना पूरा आर्ट वर्क शो करने के लिए एक प्लेटफॉर्म में, जो मैम ने मतलब उसके अकॉर्डिंग मैंने ज्वाइन किया और मुझे बहुत अच्छा लगा। Thank you ma'am so much.
अभी मैं आपको लेके आई हूँ जय गुरु जी कलेक्शन के ऊपर। ये इतने ब्यूटीफुल क्लच लेके आए हैं जो आपके करवा चौथ के आउटफिट के साथ बहुत अच्छा मैच करते हैं। आपको कैसा रिस्पॉन्स मिला बटाला में?
I am very happy to have here. बहुत अच्छा रिस्पांस मिला है मुझे यहाँ पे। लोग बहुत प्यार देते हैं यहाँ के मुझे। हमेशा ही मैं बटाला जब भी आती हूँ, यहाँ के लोग मुझे बहुत प्यार देते हैं। इस बार तो मैं बिल्कुल डिफरेंट कलेक्शन लेके आई हूँ पर्सेस की, तो ये सभी कलेक्शन का इन्होंने मुझे बहुत अच्छा रिस्पॉन्स दिया। Thank you so much, Aseem ma'am, for being invited me here only.
ਕੀ ਨਾਮ ਹੈ?
ਅਸੀਮ ਗੋਇਲ।
ਮੈਮ, ਤਿਉਹਾਰ ਟੇਲਸ ਤੀਸਰੀ ਵਾਰ ਲੈ ਕੇ ਆਏ ਹੋ ਬਟਾਲਾ ਵਿੱਚ, ਕਿੱਦਾਂ ਦੇਖਦੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਕਿ ਤੀਸਰੀ ਵਾਰ ਵੀ ਆਉਣਾ ਪੈ ਗਿਆ ਤੁਹਾਨੂੰ ਇੱਥੇ?
ਰਿਸਪੌਂਸ ਤਾਂ ਅਮੇਜ਼ਿੰਗ ਹੈ ਤੇ ਲੋਕਲ ਆਰਟਿਸਟ ਨੂੰ ਐਨਕਰੇਜ ਕਰਨ ਦਾ ਮੇਰਾ ਇੱਕ ਮੋਟਿਵ ਸੀਗਾ, ਉਹ ਮੈਨੂੰ ਲੱਗਦਾ ਹੈ ਕਿ ਮੇਰਾ ਸਕਸੈਸਫੁਲ ਹੋਇਆ ਹੈ। ਇੱਕ ਛੱਤ ਦੇ ਥੱਲੇ ਆਪਾਂ ਕਿੰਨੇ ਸਾਰੇ ਆਰਟਿਸਟ ਨੂੰ ਤੇ ਲੋਕਲ ਬਿਜ਼ਨੈਸਸ ਨੂੰ ਇਕੱਠਾ ਕੀਤਾ ਹੈ ਤੇ ਰਿਸਪੌਂਸ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਬਟਾਲਾ ਦੇ ਲੋਕ ਜਿਹੜੇ ਇਹਨਾਂ ਨੂੰ ਬਹੁਤ ਪਿਆਰ ਦੇ ਰਹੇ ਆ ਤੇ ਇਦਾਂ ਹੀ ਅੱਗੇ ਵੀ ਮੈਂ ਐਗਜ਼ੀਬਿਸ਼ਨਸ ਆਰਗੇਨਾਈਜ਼ ਕਰਦੀ ਰਵਾਂਗੀ ਤੇ ਉਮੀਦ ਕਰਦੀ ਹਾਂ ਕਿ ਬਟਾਲਾ ਤੋਂ ਇਹਨਾਂ ਨੂੰ ਇਦਾਂ ਹੀ ਪਿਆਰ ਮਿਲਦਾ ਰਹੇਗਾ।
ਮੈਮ, ਅੱਜ ਦੀ ਐਗਜ਼ੀਬਿਸ਼ਨ 'ਚ ਕੌਣ ਕੌਣ ਮੁੱਖ ਮਹਿਮਾਨ ਸੀ, ਵਿਸ਼ੇਸ਼ ਮਹਿਮਾਨ ਸੀ, ਸਟਾਰ ਗੈਸਟ, ਸਪੈਸ਼ਲ ਗੈਸਟ, ਉਹਨਾਂ ਬਾਰੇ ਥੋੜ੍ਹਾ ਦੱਸੋ।
ਸਾਡੇ ਜਿਹੜੇ ਚੀਫ ਗੈਸਟ ਸੀਗੇ ਉਹ ਐਮਐਲਏ ਸਾਹਿਬ ਸੀਗੇ ਤੇ ਇਸ ਤੋਂ ਇਲਾਵਾ ਸੰਸਥਾਵਾਂ ਕਾਫੀ ਆਪਾਂ ਇਨਵਾਈਟ ਕੀਤੀਆਂ ਸੀਗੀਆਂ, inner wheel club, inner wheel mid town, Agarwal women wing Batala ਤੇ ਇਸ ਤੋਂ ਇਲਾਵਾ ਬੱਬੂ ਭਾਜੀ ਜਿਹੜੇ ਸਾਡੇ ਨੇ ਉਹ ਆਪਣੇ ਸਟਾਰ ਗੈਸਟ ਨੇ ਇਸ ਐਗਜ਼ੀਬਿਸ਼ਨ ਦੇ ਤੇ ਹਰਿਆਵਲ ਪੰਜਾਬ ਦਾ ਲਿਸਟ is endless. ਮੇਰੀ ਕੋਸ਼ਿਸ਼ ਸੀਗੀ ਕਿ ਮੈਕਸਿਮਮ ਲੋਕ ਜਿਹੜੇ ਆ ਉਹ ਸਾਨੂੰ ਆ ਕੇ ਇੱਥੇ ਸਪੋਰਟ ਕਰਨ ਤੇ ਉਹਨਾਂ ਨੇ ਕੀਤਾ ਵੀ ਹੈ ਤੇ ਮੈਂ ਗ੍ਰੇਟਫੁਲ ਹਾਂ, ਥੈਂਕਫੁਲ ਹਾਂ।
ਮੈਮ, ਅੱਜ ਦੀ ਐਗਜ਼ੀਬਿਸ਼ਨ 'ਚ ਕਿਹੜੇ ਕਿਹੜੇ ਸਟਾਲ ਲਗਾਏ?
ਸਟਾਲਸ ਕੱਪੜੇ ਦੇ ਨੇ, ਪਰਸਿਸ ਹੈ, ਬੇਕਰੀ ਆਈਟਮਸ ਹੈ, ਰੇਜ਼ਿਨ ਆਰਟ ਹੈ ਤੇ ਪੇਂਟਿੰਗਸ ਹੈ, ਹਰ ਚੀਜ਼ ਇੱਥੇ ਅਵੇਲੇਬਲ ਹੈ। ਬੈੱਡ ਸ਼ੀਟਸ, ਅਗਰ ਤੁਸੀਂ ਦੀਵਾਲੀ ਗਿਫਟਿੰਗ ਲਈ ਸਮਾਨ ਲੈਣਾ ਚਾਹੁੰਦੇ ਹੋ ਤੇ ਹੋਲਸੇਲ ਰੇਟਸ ਦੇ ਉੱਪਰ ਤੁਹਾਨੂੰ ਇੱਥੇ ਬੈੱਡ ਸ਼ੀਟਸ ਅਵੇਲ ਹੋ ਜਾਣਗੀਆਂ ਤੇ ਇਹਨਾਂ ਦੇ ਜਿਹੜੇ ਪ੍ਰਾਈਸਿਸ ਆ ਉਹ ਅਨਬੀਟੇਬਲ ਹੈ ਤੇ ਕੱਪੜਾ ਜਿਹੜਾ ਆ ਉਹ ਬੜਾ ਹੀ ਐਕਸਕਲੂਸਿਵ ਕੱਪੜਾ ਜਿਹੜਾ ਆ ਉਹ ਲੈ ਕੇ ਆਏ ਨੇ ਸਾਰੇ ਸਟਾਲ।
ਮੈਮ, ਇਹ ਸਟਾਲ ਸਾਰੇ ਬਟਾਲਾ ਤੋਂ ਜਾਂ ਬਟਾਲਾ ਤੋਂ ਬਾਹਰੋਂ ਵੀ?
ਜਿਹੜੇ ਸਟਾਲਸ ਨੇ ਉਹ ਬਟਾਲਾ ਦੇ ਨੇ, ਪਲੱਸ ਅੰਮ੍ਰਿਤਸਰ, ਜਲੰਧਰ ਤੇ ਪਠਾਨਕੋਟ ਤੋਂ ਵੀ ਸਾਡੇ ਨਾਲ ਲੋਕ ਜੁੜੇ ਨੇ। ਕਈ ਲੋਕ ਪਹਿਲੀ ਵਾਰੀ ਨਵੇਂ ਜੁੜੇ ਨੇ ਤੇ ਉਹਨਾਂ ਨੂੰ ਜਿਹੜਾ ਰਿਸਪੌਂਸ ਮਿਲਿਆ, ਮੈਨੂੰ ਦੇਖ ਕੇ ਖੁਸ਼ੀ ਹੈ।
ਮੈਮ, ਕਿੰਨੇ ਕੁ ਸਟਾਲਸ ਲਗਾਏ ਗਏ ਨੇ?
ਇਹਦੇ ਵਿੱਚ 30-32 ਸਟਾਲਸ ਨੇ ਤੇ ਸਾਰੇ ਹੀ ਲੋਕ ਜਿਹੜੇ ਐਕਸਕਲੂਸਿਵ ਸਮਾਨ ਲੈ ਕੇ ਆਏ ਨੇ।
ਮੈਮ, ਤੁਸੀਂ ਪਹਿਲਾਂ ਵੀ ਐਗਜ਼ੀਬਿਸ਼ਨ ਲਗਾਉਂਦੇ ਆਏ ਹੋ, ਅੱਜ ਤੀਸਰੀ ਵਾਰੀ ਐਗਜ਼ੀਬਿਸ਼ਨ ਲਗਾਈ ਹੈ, ਕੀ ਚੇਂਜਸ ਦੇਖਣ ਨੂੰ ਮਿਲੇ?
ਸੋ ਤੀਸਰਾ ਐਕਸਪੀਰੀਅੰਸ ਸੀਗਾ ਮੇਰਾ ਇਹ ਤੇ ਹਰ ਵਾਰੀ ਮੈਂ ਕੁਝ ਨਾ ਕੁਝ ਨਵਾਂ ਹੀ ਸਿੱਖਿਆ ਹੈ ਤੇ ਬੈਟਰ ਕਰਦੀ ਜਾਵਾਂਗੀ, ਇਹ ਉਮੀਦ ਰੱਖਦੀ ਹਾਂ।
ਮੈਮ, ਆਉਣ ਵਾਲੇ ਸਮੇਂ 'ਚ ਕਦੋਂ ਐਗਜ਼ੀਬਿਸ਼ਨ ਦੁਬਾਰਾ ਲੈ ਕੇ ਆ ਰਹੇ ਹੋ ਬਟਾਲਾ ਵਾਸਤੇ?
ਕੋਸ਼ਿਸ਼ ਹੈ ਆਪਾਂ ਸਮਰਸ ਤੋਂ ਪਹਿਲਾਂ ਇੱਕ ਐਗਜ਼ੀਬਿਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਕਰਵਾ ਚੌਥ ਤੇ ਦੀਵਾਲੀ ਤੇ ਐਗਜ਼ੀਬਿਸ਼ਨ ਕਰਾਂਗੇ।
ਮੈਮ, ਤੁਸੀਂ ਹਾਊਸ ਵਾਈਫ ਵੀ ਹੋ ਤੇ ਬਾਹਰ ਵੀ ਕੰਮ ਕਰਦੇ ਹੋ, ਕਿਵੇਂ ਮੈਨੇਜ ਕਰ ਲੈਂਦੇ ਹੋ ਇਹ ਸਭ?
ਮੈਨੇਜ ਕਰਨਾ ਥੋੜਾ ਜਿਹਾ ਟਫ ਹੈ, ਪਰ ਟਾਈਮ ਦੇ ਨਾਲ, ਐਕਸਪੀਰੀਅੰਸ ਦੇ ਨਾਲ ਸਭ ਕੁਝ ਆ ਜਾਂਦਾ ਹੈ।
ਫੈਮਿਲੀ ਕਿਵੇਂ ਸਪੋਰਟ ਕਰਦੀ ਹੈ?
ਫੈਮਿਲੀ ਸਪੋਰਟ ਨਾ ਕਰੇ ਤਾਂ ਤੁਸੀਂ ਬਾਹਰ ਕੰਮ ਨਹੀਂ ਕਰ ਸਕਦੇ। This is what I want to say. Thank you.